Hello guys, welcome to my new vlog. ਸਵਾਗਤ ਕਰਦੇ ਹਾਂ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਆ ਅਸੀਂ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ। ਕਾਫੀ ਦਿਨਾਂ ਬਾਅਦ ਚੱਲੇ ਆ, ਟਾਈਮ ਨਹੀਂ ਲੱਗਾ ਤੇ ਇੱਕ ਥੋੜੀ ਜੀ ਹੋਰ ਵੀ ਕੋਈ ਗੱਲ ਪ੍ਰੋਬਲਮ ਹੈ, ਤੁਹਾਨੂੰ ਦੱਸਾਂਗੇ ਕਿਤੇ ਫ੍ਰੀ ਟਾਈਮ। ਤੇ ਹੁਣ ਜਾਂਦੇ ਆ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਨਾਲ ਦਰਸ਼ਨ ਮੇਲੇ ਕਰਦੇ ਆ ਤੇ ਨਾਲ ਤੁਹਾਨੂੰ ਕਰਾਉਨੇ ਆ। ਮੋਟਰਸਾਈਕਲ ਤੇ ਲਿਆ ਕਰ ਸਟਾਰਟ ਤੇ ਇੰਦਰ ਡਿਆ ਮਾਰੇ ਬਸ ਪੈਂਟ ਚੇਂਜ ਕਰਨ ਡਿਆ ਵਾ, ਕਰ ਲਈ ਤੇ ਤੇ ਬਸ ਫਿਰ ਤੁਰ ਪੈਣਾ ਅਸੀਂ। ਤੇ ਨੂਰ ਡਈ ਤੇ ਝਾੜੂ ਮਾਰਨ।
ਚਾਰੂ ਲੱਦੀ।
ਹੈਂ?
ਚਾਰੂ ਲੱਦੀ।
ਕਹਿ ਹੈਲੋ ਗਾਇਸ।
Hello guys.
ਹੈਂ?
Hello guys.
Hello ਦਾਈਸ ਨਹੀਂ, ਹੈਲੋ ਗਾਇਸ। ਹਾਂ, ਸਕੂਲੇ ਨਹੀਂ ਗਈ ਅੱਜ?
ਅੱਜ
ਹਾਂ।
ਕੱਲ ਜਾਣਾ ਮੋੜ ਦੇ ਨਾਲ।
ਕੱਲ ਜਾਣਾ ਮੋਲ ਨਾਲ, ਕਹਿੰਦੀ ਕੱਲ ਜਾਣਾ ਮੋਲ ਦੇ ਨਾਲ। ਚਲੋ ਕੋਈ ਨਹੀਂ, ਆਪਾਂ ਹੁਣ ਜਾਂਦੇ ਹਾਂ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਤੇ ਤੁਹਾਨੂੰ ਫੇਰ ਮਿਲਦਾ ਮੈਂ ਰਾਜ ਵਿੱਚ। ਉਹ ਰਾਜ ਕਹਿੰਦਾ ਗੁਰਦੁਆਰਾ ਸ਼੍ਰੀ ਗੁਰਦੁਆਰਾ ਸ੍ਰੀ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਮਿਲਦਾ ਵਾਂ। ਮੇਰੀ ਜ਼ਬਾਨ ਵਲ ਖਾ ਕੇ ਗੁਰਦੁਆਰਾ ਸਾਹਿਬ ਜਾ ਕੇ ਮਿਲਦਾ ਤੁਹਾਨੂੰ ਮੈਂ।
गाइस, ट्रैफिक चेक करो कितनी है यहाँ पे। ये देखो, दूर तक गाड़ियों की लाइनें लगी हैं, इधर भी और इधर भी। बहुत ज्यादा ट्रैफिक, बहुत ज्यादा। चेक करो। तो गाइस, पहुंच चुके हैं गुरुद्वारा साहिब, चेक करो, बहुत दिनों के बाद।
ਗਾਇਸ, ਹੁਣ ਪਹੁੰਚ ਗਏ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ। ਵੇਖੋ ਕਿੰਨੇ ਆ ਬਾਈਕ ਖਲੋਤੇ, ਮੋਟਰਸਾਈਕਲ ਵੇਖੋ ਕਿੰਨੇ ਖਲੋਤੇ, ਬਾਈਕ ਹੀ ਨਾ ਮੈਂ ਡੀਜੇ ਲੱਗਾ ਬਣਾਉਣ ਚੇਤਾ ਭੁੱਲ ਗਿਆ। ਹੁਣ ਜਾਂਦੇ ਅੰਦਰ ਨਾਲ ਦਰਸ਼ਨ ਮੇਲੇ ਕਰਦੇ ਆ ਤੇ ਮੱਥਾ ਮੁੱਥਾ ਟੇਕਦੇ ਮਹਾਰਾਜ ਦੇ। ਕਾਫੀ ਦਿਨਾਂ ਬਾਅਦ ਹੀ ਆਏ ਆ ਅਸੀਂ, ਮਹੀਨਾ ਹੀ ਹੋ ਗਿਆ ਨਾ ਆਪਾਂ ਨੂੰ, ਮਹੀਨੇ ਤੋਂ ਉੱਪਰ ਹੀ ਹੋ ਚੱਲਿਆ ਹੋਣਾ, ਆਏ ਨਹੀਂ ਸੀ। ਪਹਿਲਾਂ ਵਾਹਵਾ ਲਗਾਤਾਰ ਹੀ ਆ ਜਾਈਦਾ ਸੀ। ਹੁਣ ਹੁੰਦੀ ਕੀ ਪ੍ਰੋਬਲਮਾਂ ਜਿਹੜੀਆਂ ਦੱਸ ਨਹੀਂ ਸਕਦੇ।
ਸੋ ਸੇਵਕ ਜਿਸ ਲਿਆ ਪ੍ਰਭ ਧਾਰੇ, ਆਪਣੇ ਜਨ ਕਾ ਪਰਦਾ ਢਾਕੇ, ਆਪਣੇ ਦਾਸ ਕੋ ਦੇ ਵਡਾਈ।
ਤੇ ਗਾਇਸ, ਸੇਵਾ ਕਰਦੇ ਹੋਏ ਸਾਰੇ ਜਣੇ। ਸੰਗਤਾਂ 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 ਤੇ ਕਰੋ ਦਰਸ਼ਨ ਸਾਰੇ ਜਣੇ ਦਰਬਾਰ ਜੀ ਦਾ। ਤੇ ਗਾਇਸ, ਇੱਥੇ ਲੱਗਾ ਸ਼ਰਦਾਈ ਦਾ ਲੰਗਰ। ਇੰਦਰ ਨੇ ਪੀ ਲਈ, ਮੈਂ ਤਾਂ ਪਹਿਲਾਂ ਪੀ ਲਈ ਤੇ ਇੱਧਰ ਚੱਲਣ ਦੀ ਸੇਵਾ ਭਾਂਡਿਆਂ ਦੀ। ਮਤਲਬ ਵੀ ਬਰਤਨ ਜਿਹੜੇ ਨਾ ਸ਼ਰਦਾਈ ਵਾਲੇ ਇੱਧਰ ਜੂਠੇ ਬਰਤਨ ਧੋ ਧੋਵਣ ਡਏ। ਇੱਧਰ ਸ਼ਰਦਾਈ ਦੇ, ਇੱਧਰ ਜੋਤ ਚ ਮਹਾਰਾਜ ਜੀ ਦੀ ਜੋਤ, ਇੱਧਰੋਂ ਕੜਾਹ ਪ੍ਰਸ਼ਾਦ ਐ ਸਾਈਡ ਤੋਂ। ਇੱਧਰੋਂ ਹੁਣ ਹੈਂਡ ਵਾਸ਼ ਕਰ, ਮਤਲਬ ਵੀ ਹੱਥ ਧੋ ਲਈਏ, ਸੁੱਚੇ ਕਰ ਲਈਏ, ਫੇਰ ਬਾਕੀ ਜਾਂਦੇ ਅੱਗੇ। ਹੁਣ ਜਾਂਦੇ ਆ ਘਰੇ, ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਜਾਂਦੇ ਘਰੇ। ਬਾਕੀ ਦਾ ਵਲੌਗ ਘਰ ਜਾ ਕੰਟੀਨਿਊ ਕਰਦੇ ਆ।
ਸਾਈਡ ਤੋਂ ਸਾਈਡ। ਆ ਪਰਚੀ ਜਿਹੜੀ ਪਈ ਨਾ, ਪਰਚੀ ਆਪਾਂ ਉੱਥੇ ਜਮ੍ਹਾਂ ਕਰਾਉਨੇ ਆ ਮੋਟਰਸਾਈਕਲ ਦੀ। ਚਲੋ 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 ਭਾਈ। ਤੇ ਗਾਇਸ, ਪੰਛੀ ਵੇਖੋ ਕਿੰਨੇ ਆ ਇੱਧਰ ਵੀ। ਬਾਬਾ ਨੌਰ ਸਿੰਘ ਜੀ ਦੀ ਸਮਾਧ ਹੋਰ ਦੀ ਥਾਂ। ਇਹ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਆ, ਬੜੀ ਦੂਰੋਂ ਕੱਢ ਕੇ ਕੱਢ ਕੁੱਢ ਕੇ ਲੈ ਆਏ ਮੋਟਰਸਾਈਕਲ। ਵੇਖੋ, ਕਰਕੇ ਤਾਮ ਜਾਮ ਤੇ ਲੈ ਆਂਦਾ ਹੈ। ਤੇ ਗਾਇਸ, ਚੈੱਕ ਕਰੋ ਕਿੱਦਾਂ ਮਜੇ ਨਾਲ ਸੁੱਤਾ। ਡੋਰ ਅੜ ਗਈ ਪੈਰ 'ਚ ਦੇ, ਭੱਜ ਹੀ ਗਿਆ ਮੈਨੂੰ ਵੇਖ ਕੇ ਡਰਦਾ ਮਾਰਾ ਹੀ। ਉਹ ਥੱਲੇ ਵੜ ਗਿਆ ਜਾ ਕੇ। ਮੱਥਾ ਟੇਕ ਕੇ ਤੇ ਟਾਹਲਾ ਸਾਹਿਬ ਆ ਗਏ ਹਾਂ। ਹੁਣ ਬੈਠੇ ਅਸੀਂ ਅੰਦਰ, ਸ਼ਾਰਟ ਵੀ ਬਣਾ ਲਏ। ਨਾਲ ਆ ਗਿਆ ਜਰਨੈਲ ਭਾਜੀ। ਜਰਨੈਲ ਭਾਜੀ, ਕੀ ਹਾਲ ਆ?
ਬਹੁਤ ਵਧੀਆ ਸਰ।
ਬਹੁਤ ਵਧੀਆ ਚਾਹੀਦੇ ਆ।
ਹੋਰ।
हमारा बचपन का बचपन का वीडियो है।
ਛੋਟੇ ਬਚਪਨ ਦਾ ਫਰੈਂਡ ਹੈ। ਹੈਂ, ਬਚਪਨ ਦਾ ਬਿੜੂ ਹੈ ਇਹ ਹਮਾਰਾ, ਇਹ ਬਿੜੂ, ਇਹ ਬਚਪਨ ਦਾ ਬਿੜੂ। ਹਾਂ, ਤੇ ਇਧਰ ਬਣਾਉਂਦਾ ਆਰਡਰ ਕੈਨਸਲ ਕਰਨ ਦੇ, ਕੀ ਕਰਨ ਦੇ ਜਿਹੜਾ ਹੈ ਓਏ?
ਨਾ ਇਦਾਂ ਕਰਕੇ ਨਾ ਇਹਦੇ ਚ। ਹਾਂ,
ਆਰਡਰ ਕੀ ਕਰਨ ਦੇ? ਕੈਨਸਲ ਕਰਨ ਦੇ, ਕੀ ਕਰਨ ਦੇ ਜੇ?
ਕੈਂਸਲ ਨਹੀਂ ਕਰਨਾ, ਆਰਡਰ ਕਰਨ ਦਾ।
ਹੂੰ ਅੱਛਾ, ਆਰਡਰ ਕਰਨ ਦੇ ਕੋਈ ਚੀਜ਼ ਮੀਸ਼ੋ ਤੋਂ ਸਸਤੀ ਮਿਲਦੀ ਹੋਊਗੀ ਜਾਂ ਵਧੀਆ ਮਿਲਦੀ ਹੋਊਗੀ, ਕੁਆਲਿਟੀ ਦਾ ਫਰਕ ਹੋਊ।
ਲਿਖਣੀ ਭਾਵੇਂ ਲਿਖ ਵੀ ਲਈ ਤੇ ਕਾਪੀ ਸੌਖੀ ਹੋ ਜਾਂਦੀ, ਸਕਰੀਨਸ਼ਾਟ।
ਅੱਛਾ ਅੱਛਾ। ਤੇ ਹੁਣ ਚਾਹ ਚੁ ਪੀਨੇ ਆ, ਚਾਹ ਬਣਾਉਣੀ ਮੰਮੀ, ਚਾਹ ਪੀ ਕੇ ਫੇਰ ਤੁਹਾਨੂੰ ਮਿਲਦਾ ਬਾਅਦ ਚ। ਨਾਲ ਦੁੱਧ ਲੈ ਆਉਣਾ, ਦੁੱਧ ਹਨੇਰਾ ਹੁੰਦਾ ਬਾਹਰ।
ਆਈਡੀ ਤੇ WhatsApp ਕਰਨੀ ਉਹਨਾਂ ਨੂੰ।
ਬਾਕੀ ਐਡੇ ਸ਼ਾਰਟ ਨਵੇਂ ਆ ਗਏ ਆ ਤੇ ਹੱਸਦੇ ਪੰਜਾਬੀ ਚੈਨਲ ਤੇ ਜਾ ਕੇ ਸ਼ਾਰਟ ਵੇਖੋ, ਮਜ਼ਾ ਆਊਗਾ ਤੁਹਾਨੂੰ। ਤੇ ਵੀਡੀਓ ਆਪਾਂ ਬਣਾਵਾਂਗੇ ਸੀ I D ਵਾਲੀ, ਜਦੋਂ ਧੁੱਪਾਂ ਧੁੱਪਾਂ ਲੱਗਣਗੀਆਂ ਉਦੋਂ, ਕਿਉਂਕਿ ਧੁੱਪਾਂ ਨਹੀਂ ਲੱਗਣੀਆਂ ਤਾਂ ਕਰਕੇ ਵੀਡੀਓ ਡਿਲੇ ਕਰਨੇ ਇਹ, ਤੇ ਕਿਉਂਕਿ ਕੁਆਲਿਟੀ ਨਹੀਂ ਆਉਣੀ।
ਅਗਲੇ ਹਫਤੇ ਬਣਾਵਾਂਗੇ।
ਤੇ ਅਗਲੇ ਹਫਤੇ ਬਣਾਵਾਂਗੇ, ਹੁਣ ਫੇਰ ਸ਼ੁਰੂਆਤ ਕਰਾਂਗੇ, ਕਿਉਂਕਿ ਹੁਣ ਤਾਂ ਜਦ ਧੁੱਪਾਂ ਧੱਪਾਂ ਲੱਗ ਜਾਣਗੀਆਂ ਨਾ। ਤੇ ਚਲੋ। ਤੇ ਗਾਇਸ, ਹੁਣ ਮੈਂ ਵੇਖਣ ਡਿਆ ਫੇਵਰਟ ਸ਼ੋਅ ਆਪਦਾ Tom and Jerry. ਤੁਸੀਂ ਇਹ ਦੱਸੋ ਕਿਹਦਾ ਕਿਹਦਾ Tom and Jerry favourite show ਆ?